ਇੱਥੋਂ ਆਪਾਂ ਮੇਰੇ ਖਿਆਲ ਨਾਲ ਗੁਰੂ ਘਰ ਸ਼ੁਰੂ ਹੋ ਜਾਂਦਾ, ਠੀਕ ਆ। ਅੱਗੇ ਕਿਉਂਕਿ ਦੁਕਾਨਾਂ ਵਗੈਰਾ ਲੱਗੀਆਂ ਆ, ਠੀਕ ਹੈ ਜੀ, ਤਾਂ ਕਰਕੇ ਕਹਿ ਰਿਹਾ ਆ, ਹੈ ਨਾ। ਸਾਰਾ ਹੀ ਇਹ ਬਲੌਗ ਆਪਾਂ ਵੱਖਰਾ ਪਾਵਾਂਗੇ, ਜਿਹੜਾ ਘੁੰਮਣ ਦੇ ਉਹ ਆਪਾਂ ਵੱਖਰਾ ਪਾਵਾਂਗੇ, ਠੀਕ ਹੈ ਜੀ, ਸਾਰਾ ਹੀ। ਬੱਸ ਚੱਲ ਰਹੀ ਆ ਏਸੀ ਬੱਸ, ਠੀਕ ਆ। ਇਹ ਦੂਰੋਂ ਵਗੈਰਾ ਆਈਆਂ ਹੋਣੀਆਂ, ਠੀਕ ਆ। ਲੋਕ ਵੀ ਆਪਣੇ ਅੰਦਰ ਜਾ ਕੇ ਆਪਾਂ ਬਾਹਲੀ ਗੱਲ ਨਹੀਂ ਕਰ ਸਕਦੇ ਕਿਉਂਕਿ ਇੱਕ ਮਰਿਆਦਾ ਹੁੰਦੀ ਆ, ਠੀਕ ਹੈ ਜੀ, ਆਪਾਂ ਕੋਈ ਪੂਰੀ ਰੱਖਣੀ ਆ। ਅੰਦਰ ਜਾ ਕੇ ਮੇਰਾ ਭਰਾ ਜੇ ਕੋਈ ਗੱਲਬਾਤ ਨਾ ਹੋਈ, ਥੋੜ੍ਹੀ ਹੋਈ, ਉਹਲੇ ਮਾਫ ਕਰਿਓ, ਠੀਕ ਹੈ ਜੀ। ਅੰਦਰ ਆਪਾਂ ਵੀਡੀਓ ਵੀ ਨਹੀਂ ਬਣਾ ਸਕਦੇ ਕਿਉਂਕਿ ਆਪਣਾ ਗੁਰੂ ਦਾ ਮਾਣ ਕਰਨਾ ਜ਼ਰੂਰੀ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਬਾਹਰੋਂ ਦਿਖਾ ਲਾਂਗੇ ਸਾਰਾ, ਠੀਕ ਹੈ। ਆਹ ਦੇਖੋ, ਉਹ ਸਾਹਮਣੇ ਗੁਰੂ ਘਰ ਆ, ਹੈ ਨਾ, ਸਾਰਾ ਹੀ। ਇੱਧਰ ਦੁਕਾਨਾਂ ਵਗੈਰਾ ਲੱਗੀਆਂ, ਆਟੋ ਵਗੈਰਾ ਖੜੀਆਂ ਸਾਰੀਆਂ, ਠੀਕ ਆ। ਬਾਹਰੋਂ ਤੁਹਾਨੂੰ ਦਿਖਾ ਲਾਂਗੇ, ਅੰਦਰੋਂ ਆਪਾਂ ਮਰਿਆਦਾ ਪੂਰੀ ਰੱਖਣੀ, ਠੀਕ ਹੈ ਜੀ। ਤੇ ਇਹ ਆਟੋ ਵਗੈਰਾ ਆਪਣੇ ਸਾਰੇ ਹੀ ਸਰਦਾਰ ਭਾਈ ਖੜੇ ਆ, ਠੀਕ ਹੈ ਜੀ। ਦੁਕਾਨਾਂ ਸਾਰੀਆਂ ਹੀ ਇੱਧਰ ਖਰੀਦ ਰਹੇ ਆ ਮੱਥਾ ਟੇਕਣ ਲਈ, ਹਨਾ। ਗੱਡੀ ਵਗੈਰਾ ਵੀ, ਰਸ਼ ਵਗੈਰਾ ਵੀ ਸੋਹਣਾ ਆ, ਠੀਕ ਆ। ਬਾਕੀ ਤੁਹਾਡੇ ਸਾਹਮਣੇ ਆ, ਚੱਲ ਰਿਹਾ ਆ, ਜਲ ਲੈ ਪੂਰਾ ਹੱਥ ਲੱਗਾ ਸੀ, ਠੀਕ ਹੈ, ਬਾਬਿਆਂ ਦਾ, ਗੁਰੂ ਘਰ ਦਾ ਬਾਬੇ ਦਾ, ਠੀਕ ਹੈ। ਬਾਕੀ ਅੰਦਰ ਜਾ ਕੇ ਆਪਾਂ ਵੀਡੀਓ ਬੰਦ ਕਰ ਦੇਣੀ, ਬਾਹਰੋਂ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਸਾਰੀ ਬਾਹਰ ਉੱਦਾਂ ਮਾੜੀ ਮੋਟੀ ਬਣਾ ਲਾਂਗੇ, ਠੀਕ ਹੈ, ਪਰ ਇੰਨੀ ਨਹੀਂ, ਹੈ ਨਾ। ਸੰਗਤ ਦੇਖੋ, ਲੈ ਆਪਾਂ ਗੁਰੂ ਘਰ ਦੇ ਤੁਸੀਂ ਬਾਬਿਆਂ ਦੇ ਦਰਸ਼ਨ ਕਰੋ, ਠੀਕ ਹੈ। ਇੱਧਰ ਵੀ ਇੱਧਰ ਦੁਕਾਨਾਂ ਵਗੈਰਾ ਲੱਗੀਆਂ ਆ, ਠੀਕ ਆ। ਬੂਟ ਵਗੈਰਾ ਜਮ੍ਹਾਂ ਕਰਾਈਏ, ਕਿੱਥੇ ਹੁੰਦੇ ਆ। ਅੰਦਰ ਵੀ ਹੱਥ ਵਗੈਰਾ ਧੋਣ ਨੂੰ। ਬੂਟ ਦੇਖੋ ਕਿੱਧਰ। ਠੀਕ ਹੈ ਜੀ। ਉੱਧਰ ਵੀ। ਲਓ ਜੀ, ਆਪਾਂ ਹੁਣ ਚੱਲੇ ਆ, ਠੀਕ ਆ।
ਉਹ ਨਹੀਂ ਆਇਆ ਫਿਨਿਸ਼ਿੰਗ ਵਾਲਾ।
ਜਾ ਰਹੇ ਆ ਆਪਾਂ, ਠੀਕ ਹੈ ਜੀ। ਗੁਰੂ ਘਰੋਂ ਮੱਥਾ ਟੇਕ ਲਿਆ ਆਪਾਂ ਗੁਰੂ ਘਰੇ, ਹਨਾ।